ਲਮਕ ਰਿਹਾ ਸੀਗਾ, ਜਿਹਨੂੰ ਦੋ ਪ੍ਰਾਈਵੇਟ ਲੜਕੇ ਸੀ ਜਿਹੜੇ ਉਹ ਡਲੇ ਮਾਰ ਕੇ ਉਤਾਰਨ ਦੀ ਕੋਸ਼ਿਸ਼ ਕਰ ਰਹੇ ਸੀਗੇ। ਜਿਹੜੀ ਹੈਗੀ ਡੋਰ ਹੌਲੀ ਹੌਲੀ ਕੱਟ ਕੇ ਉਹਨੂੰ ਹੇਠਾਂ ਲਾਹਿਆ। ਗਲ 'ਚ ਡੋਰ ਪਈ ਸੀ ਔਰ ਲੱਤਾਂ 'ਚ ਸੀ ਦੋਨਾਂ 'ਚ, ਇੱਕ ਲੱਤ ਉਹਦੀ ਕਾਫੀ ਮਾਸ ਲਹਿ ਗਿਆ ਸੀ ਉੱਤੋਂ, ਹੱਡੀ ਬਾਹਰ ਆਈ ਹੋਈ ਸੀ। ਹੋਸਪਿਟਲ ਦੇ ਵਿੱਚੋਂ ਅੰਦਰੋਂ ਦਵਾਈ ਮੰਗਾਈ ਬੀਟਾਡੀਨ, ਉਹ ਲਾ ਕੇ ਉਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਫਿਰ ਵਧੀਆ ਪਾਣੀ ਪੂਣੀ ਪਿਆ ਕੇ ਫਿਰ ਉਹਨੂੰ ਮੈਂ ਉਡਾਇਆ। ਮੇਰੇ ਇੰਨੇ ਕੁ ਉਪਰਾਲੇ ਨਾਲ ਜਿਹੜਾ ਹੈਗਾ ਉਹ ਕਬੂਤਰ ਦੀ ਜਾਨ ਬਚ ਗਈ, ਚਲੋ ਉਹ ਵਿਚਾਰਾ ਚਲਿਆ ਗਿਆ।
ਤੁਹਾਡੀ ਚੌਂਕੀ ਦੇ ਵਿੱਚ ਜਦੋਂ ਐਂਟਰ ਕਰਦੇ ਆ, ਇਸ ਤਰ੍ਹਾਂ ਲੱਗਦਾ ਵੀ ਜਿਵੇਂ ਕਿਸੇ ਨਰਸਰੀ ਦੇ ਵਿੱਚ ਆਏ ਹੋਈਏ।
ਮੇਰੀ ਆਦਤ ਹੈ ਵੀ ਮੈਂ ਜਿੱਥੇ ਵੀ ਜਿਹੜੀ ਵੀ ਚੌਂਕੀ 'ਚ ਮੈਂ ਜਾਵਾਂ ਤਾਂ ਪਹਿਲਾਂ ਮੇਰੀ ਆਦਤ ਆ ਵੀ ਉਹ ਉੱਥੇ ਵਧੀਆ ਫਲਾਵਰ ਜਿਹੜੇ ਚੰਗੇ ਫਲਾਵਰ ਦੇਖ ਕੇ ਲੈ ਕੇ ਲਾਉਣਾ। ਹੋਸਪਿਟਲ ਦੀ ਬਾਊਂਡਰੀ ਦੇ ਵਿੱਚ ਜਿਹੜੇ ਆ ਵੱਡੇ ਵੱਡੇ ਦਰੱਖਤ ਆ, ਜਿਵੇਂ ਜਾਮਣ, ਅਮਰੂਦ, ਨਿੰਮਾਂ ਵਗੈਰਾ, ਸਾਰੀ ਬਾਊਂਡਰੀ 'ਚ ਇਹ ਮੈਂ ਹੀ ਲਾਈਆਂ।
ਜਦੋਂ ਪੁਲਿਸ ਕੋਈ ਵੀ ਚੀਜ਼ ਥਾਣੇ 'ਚ ਜਾਂ ਘਰੇ ਲੈ ਕੇ ਆਉਂਦੀ ਹੈ ਤਾਂ ਲੋਕ ਇਹ ਸੋਚਦੇ ਆ ਵੀ ਇਹ ਵੰਗਾਰ ਪਾਈ ਹੋਊ ਤੇ ਇਹਨਾਂ ਨੇ ਫ੍ਰੀ 'ਚ ਕਿਤੋਂ ਲਿਆਂਦੇ ਹੋਣਗੇ।
ਜਿਹੜੇ ਫਲਾਵਰ ਲੈ ਕੇ ਆਏ ਸਾਰੇ ਨਰਸਰੀ 'ਚੋਂ ਖਰੀਦ ਕੇ ਲੈ ਕੇ ਆਂਦੇ ਜੀ, ਔਰ ਇਹ ਆਪਣੀ ਤਨਖਾਹ ਦੇ ਵਿੱਚੋਂ ਲੈ ਕੇ ਲਾਏ ਆ, ਮੈਂ ਨਾ ਕਿ ਕਿਸੇ ਤੋਂ ਕੋਈ ਵਗਾਰ ਪਾ ਕੇ ਲਏ ਆ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਜਦੋਂ ਪੁਲਿਸ ਮਹਿਕਮੇ ਦੀ ਗੱਲ ਆਉਂਦੀ ਆ ਤਾਂ ਲੋਕਾਂ ਦੇ ਜ਼ਿਹਨ ਵਿੱਚ ਜਾਂ ਕਹਿੰਦੇ ਹੁੰਦੇ ਮਨ ਦੇ ਵਿੱਚ ਇਹ ਸ਼ੰਕਾ ਜ਼ਰੂਰ ਆਉਂਦੀ ਆ ਵੀ ਹੁਣ ਪੈਸੇ ਦੇਣੇ ਪੈਣਗੇ ਜਾਂ ਕਿਸੇ ਮਾਮਲੇ ਨੂੰ ਲੈ ਕੇ ਉਲਝਾਇਆ ਜਾਊਗਾ ਜਾਂ ਖੱਜਲ ਖਰਾਬ ਕੀਤਾ ਜਾਊਗਾ। ਪਰ ਬੇਸ਼ੱਕ ਸਰਕਾਰ ਵੱਲੋਂ ਵੀ ਉਪਰਾਲੇ ਕੀਤੇ ਜਾ ਰਹੇ ਆ, ਹਰ ਖੇਤਰ ਦੇ ਵਿੱਚ ਸੌ ਪਰਸੈਂਟ ਚੰਗੇ ਤੇ ਮਾੜੇ ਲੋਕ ਨਹੀਂ ਹੁੰਦੇ। ਜੇ ਪੁਲਿਸ ਡਿਪਾਰਟਮੈਂਟ ਦੀ ਗੱਲ ਕਰ ਲਈਏ ਤਾਂ ਜਿੱਥੇ ਲੋਕ ਮਾੜੇ ਆ ਤਾਂ ਉੱਥੇ ਲੋਕ ਬਹੁਤ ਸਾਰੇ ਚੰਗੇ ਵੀ ਹੁੰਦੇ ਆ ਤੇ ਉਹ ਹਰ ਖੇਤਰ ਵਿੱਚ ਹੁੰਦੇ ਆ। ਪਰ ਤੁਹਾਨੂੰ ਨਾਲ ਦਿਖਾਉਂਦੇ ਆ ਤਸਵੀਰਾਂ ਵੀ, ਅਸੀਂ ਬਠਿੰਡਾ ਦੇ ਸਿਵਲ ਹਸਪਤਾਲ ਦੀ ਚੌਂਕੀ ਵਿੱਚ ਖੜ੍ਹੇ ਹਾਂ ਤੇ ਤੁਹਾਨੂੰ ਦਿਖਾਉਂਦੇ ਆ ਵੀ ਉੱਥੇ ਚੌਂਕੀ ਦੇ ਅੰਦਰ ਤੁਸੀਂ ਜਦੋਂ ਇਸ ਤਰ੍ਹਾਂ ਦੇ ਜਿਹੜੇ ਫੁੱਲ ਆ ਉਹ ਲੱਗੇ ਹੋਏ ਆ ਤੇ ਇੱਕ ਤਰ੍ਹਾਂ ਦਾ ਤੁਸੀਂ ਕਿਸੇ ਨਰਸਰੀ ਦੇ ਵਿੱਚ ਖੜ੍ਹੇ ਹੋਵੋ, ਇੰਨੇ ਫੁੱਲ ਸੋਹਣੇ। ਤੇ ਇੱਕ ਤਰ੍ਹਾਂ ਦਾ ਜਦੋਂ ਇੱਥੇ ਕੋਈ ਵੀ ਵਿਅਕਤੀ ਆਉਂਦਾ, ਬੇਸ਼ੱਕ ਪੁਲਿਸ ਥਾਣੇ ਦੇ ਵਿੱਚ ਕਿਸੇ ਨਾ ਕਿਸੇ ਮੁਸੀਬਤ ਜਾਂ ਕਦੀ ਸਮੱਸਿਆ ਨੂੰ ਲੈ ਕੇ ਹੀ ਆਉਣਾ ਪੈਂਦਾ, ਪਰ ਜਦੋਂ ਇੱਕ ਤਰ੍ਹਾਂ ਦੇ ਫੁੱਲ ਬੂਟੇ ਲੱਗੇ ਹੁੰਦੇ ਆ ਤੇ ਇਹਦੇ ਮਨ ਨੂੰ ਵੀ ਸ਼ਾਂਤੀ ਮਿਲਦੀ ਆ ਤੇ ਇਹ ਵੀ ਜ਼ਰੂਰ ਇੱਕ ਮਹਿਸੂਸ ਤੇ ਸੰਦੇਸ਼ ਦਿੱਤਾ ਜਾਂਦਾ ਵੀ ਇਹ ਜਿਹੜਾ ਵਿਅਕਤੀ ਆ ਉਹ ਜ਼ਰੂਰ ਵਾਤਾਵਰਨ ਨੂੰ ਪਿਆਰ ਕਰਦਾ ਹੋਊ। ਜਿਹੜਾ ਇੱਕ ਵਿਅਕਤੀ ਵਾਤਾਵਰਨ ਨੂੰ ਪਿਆਰ ਕਰੂਗਾ ਉਹਦੇ 'ਚ ਇਨਸਾਨੀਅਤ ਵੀ ਜ਼ਰੂਰ ਹੋਊਗੀ। ਇਸ ਨੂੰ ਲੈ ਕੇ ਜਿਹੜੀ ਇਹ ਅੱਜ ਬਠਿੰਡਾ ਦੀ ਸਿਵਲ ਹਸਪਤਾਲ ਦੀ ਚੌਂਕੀ ਵਿੱਚ ਖੜ੍ਹੇ ਹਾਂ ਤੇ ਉੱਥੋਂ ਦੇ ਇੰਚਾਰਜ ਆ ਧਰਮ ਸਿੰਘ ਚੌਂਕੀ ਇੰਚਾਰਜ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੁਸੀਂ ਦੇਖ ਸਕਦੇ ਹੋ ਇੱਕ ਨਾਲ ਹੋਰ ਵੀ ਜਿਹੜਾ ਪਾਰਕ ਆ ਉਹਦੇ ਵਿੱਚ ਵੀ ਕਾਫੀ ਉਹਨਾਂ ਨੇ ਬੂਟੇ ਲਾਏ ਹੋਏ ਆ, ਦੇਖ ਰੇਖ ਕਰਦੇ ਆ ਤੇ ਵਾਤਾਵਰਨ ਨੂੰ ਪਿਆਰ ਕਰਦੇ ਆ। ਪਰ ਨਾਲ ਦੀ ਨਾਲ ਗੱਲਬਾਤ ਕਰਾਂਗੇ, ਤੁਹਾਨੂੰ ਉਹਨਾਂ ਦਾ ਜਿਹੜਾ ਇੱਕ ਬੋਰਡ ਲੱਗਿਆ ਹੋਇਆ ਨੇਮ ਦਾ, ਧਰਮ ਸਿੰਘ ASI ਚੌਂਕੀ ਇੰਚਾਰਜ ਸਿਵਲ ਹਸਪਤਾਲ ਬਠਿੰਡਾ, ਉਹਨਾਂ ਨਾਲ ਗੱਲਬਾਤ ਵੀ ਕਰਦੇ ਆ। ਤੇ ਇੱਕ ਬੀਤੇ ਕੱਲ ਇੱਕ ਉਹਨਾਂ ਦੀ ਜਿਹੜੀ ਵੀਡੀਓ ਵੀ ਵਾਇਰਲ ਹੋਈ ਸੀ, ਜਿਸ ਵਿੱਚ ਉਹਨਾਂ ਨੂੰ ਕਬੂਤਰ ਨਾਲ ਜਿਹੜਾ ਕਬੂਤਰ ਉਹਨਾਂ ਨੇ ਫੜਿਆ, ਉਹਦੀ ਸੇਵਾ ਵੀ ਕੀਤੀ ਤੇ ਉਸ ਨੂੰ ਉਡਾਇਆ ਵੀ। ਗੱਲਬਾਤ ਵੀ ਕਰਦੇ ਆ ਉਹਨਾਂ ਨਾਲ ਵੀ ਆਖਰ ਉਹ ਜਿਹੜੀ ਵੀਡੀਓ ਕਾਫੀ ਵਾਇਰਲ ਹੋ ਰਹੀ ਆ ਤੇ ਜਿਹੜਾ ਮਾਮਲਾ ਕੀ ਸੀ। ਬਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ?
ਠੀਕ ਹੋ? ਇੱਕ ਤਾਂ ਜਿਹੜੀ ਤੁਹਾਡੀ ਵੀਡੀਓ ਆ ਉਹ ਬੜੀ ਵਾਇਰਲ ਹੋ ਰਹੀ ਆ, ਕਬੂਤਰ ਨੂੰ ਤੁਸੀਂ ਉਹ ਲਾ ਜਿਹੜਾ ਉਤਾਰਿਆ ਵੀ, ਡੋਰ ਵਿੱਚ ਉਲਝਿਆ ਹੋਇਆ ਸੀ, ਫਿਰ ਉਹਦੇ ਦਵਾਈ ਵੀ ਲਾਈ ਤੇ ਫਿਰ ਉਹ ਠੀਕ ਹੋ ਕੇ ਉੱਡ ਵੀ ਗਿਆ। ਕਿ ਕਿਵੇਂ ਹੋਈ ਇਹ ਘਟਨਾ?
ਇਹ ਜੀ ਮੈਂ ਚੌਂਕੀ ਦੇ ਬਾਹਰ ਬੈਠਾ ਸੀ ਅਤੇ ਬਾਹਰ ਸਾਡੇ ਹੋਸਪਿਟਲ ਦੀ ਬਾਊਂਡਰੀ ਦੇ ਵਿੱਚ ਇੱਕ ਸਟਰੀਟ ਲਾਈਟ 'ਤੇ ਇੱਕ ਕਬੂਤਰ ਲਮਕ ਰਿਹਾ ਸੀਗਾ, ਜਿਹਨੂੰ ਦੋ ਪ੍ਰਾਈਵੇਟ ਲੜਕੇ ਸੀ ਜਿਹੜੇ ਉਹ ਡਲੇ ਮਾਰ ਕੇ ਉਤਾਰਨ ਦੀ ਕੋਸ਼ਿਸ਼ ਕਰ ਰਹੇ ਸੀਗੇ। ਉਹ ਜਦੋਂ ਮੈਂ ਮੇਰੀ ਨਿਗਾਹ ਉਹਨਾਂ ਵੱਲ ਪਈ ਤਾਂ ਮੈਂ ਉੱਥੇ ਚਲਾ ਗਿਆ। ਮੈਂ ਉਹਨਾਂ ਨੂੰ ਕਿਹਾ, ਯਾਰ ਇਹ ਜਿਹੜਾ ਹੈਗਾ ਵਿਚਾਰਾ ਇਸ ਤਰ੍ਹਾਂ ਨਹੀਂ ਉਤਰਨਾ, ਇਸ ਤਰ੍ਹਾਂ ਹੀ ਮਾਰਿਆ ਜਾਊਗਾ। ਫਿਰ ਮੈਂ ਇੱਥੋਂ ਹੋਸਪਿਟਲ ਦੇ ਵਿੱਚ ਇੱਕ ਬਿਲਡਿੰਗ ਬਣਦੀ ਆ, ਉੱਥੇ ਇੱਕ ਲੰਬਾ ਬਾਂਸ ਦਾ ਬੰਝ ਮੰਗਵਾ ਕੇ ਉਹਦੇ 'ਤੇ ਇੱਕ ਕਰਦ ਬੰਨ੍ਹੀ, ਕਰਦ ਬੰਨ੍ਹ ਕੇ ਉਹਨੂੰ ਅਸੀਂ ਜਿਹੜੀ ਹੈਗੀ ਡੋਰ ਹੌਲੀ ਹੌਲੀ ਕੱਟ ਕੇ ਉਹਨੂੰ ਹੇਠਾਂ ਲਾਹਿਆ। ਹੇਠਾਂ ਲਾਹ ਕੇ ਉਹਨੂੰ ਮੈਂ ਇੱਥੇ ਲੈ ਕੇ ਆਇਆ। ਫਿਰ ਉਹਦੀ ਮੈਂ ਜਿਹੜੀ ਹੈ ਗਲ 'ਚ ਡੋਰ ਪਈ ਸੀ ਔਰ ਲੱਤਾਂ 'ਚ ਸੀ ਦੋਨਾਂ 'ਚ, ਇੱਕ ਲੱਤ ਉਹਦੀ ਕਾਫੀ ਮਾਸ ਲਹਿ ਗਿਆ ਸੀ ਉੱਤੋਂ, ਹੱਡੀ ਬਾਹਰ ਆਈ ਹੋਈ ਸੀ। ਫਿਰ ਉਹ ਕਟਿੰਗ ਕਰਕੇ ਮੈਂ ਉਹਦੀ ਸਾਰੀ ਡੋਰ ਕੱਟ ਕੇ ਲਾਹ ਕੇ ਫਿਰ ਉਹਦੀ ਹੋਸਪਿਟਲ ਦੇ ਵਿੱਚੋਂ ਅੰਦਰੋਂ ਦਵਾਈ ਮੰਗਵਾਈ ਬੀਟਾਡੀਨ, ਉਹ ਲਾ ਕੇ ਉਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਫਿਰ ਵਧੀਆ ਪਾਣੀ ਪੂਣੀ ਪਿਆ ਕੇ ਫਿਰ ਉਹਨੂੰ ਮੈਂ ਉਡਾਇਆ। ਦੇਖੋ ਜੀ, ਇੱਕ ਪੁਲਿਸ ਅਫਸਰ ਹੋਣ ਦੇ ਨਾਤੇ ਸਾਡਾ ਇਹ ਫਰਜ਼ ਵੀ ਬਣਦਾ ਵੀ ਜੇ ਕੋਈ ਦੁਖੀ ਹੈ, ਪਸ਼ੂ ਹੈ, ਪੰਛੀ ਹੈ, ਚਾਹੇ ਕੋਈ ਇਨਸਾਨ ਹੈ, ਉਹਦੀ ਮਦਦ ਵੀ ਕਰਨੀ ਚਾਹੀਦੀ ਹੈ। ਬਤੌਰ ਇਨਸਾਨੀਅਤ ਹਰ ਬੰਦੇ ਦਾ ਫਰਜ਼ ਬਣਦਾ। ਮੈਂ ਵੀ ਜਿਹੜਾ ਇਹ ਆਪਦਾ ਜਿਹੜਾ ਫਰਜ਼ ਪੂਰਾ ਕੀਤਾ, ਉਹਦੀ ਮੇਰੇ ਇੰਨੇ ਕੁ ਉਪਰਾਲੇ ਨਾਲ ਜਿਹੜਾ ਹੈਗਾ ਉਹ ਕਬੂਤਰ ਦੀ ਜਾਨ ਬਚ ਗਈ, ਚਲੋ ਉਹ ਵਿਚਾਰਾ ਚਲਿਆ ਗਿਆ।
ਤੁਹਾਡੀ ਚੌਂਕੀ ਦੇ ਵਿੱਚ ਜਦੋਂ ਐਂਟਰ ਕਰਦੇ ਆ, ਇਸ ਤਰ੍ਹਾਂ ਲੱਗਦਾ ਵੀ ਜਿਵੇਂ ਕਿਸੇ ਨਰਸਰੀ ਦੇ ਵਿੱਚ ਆਏ ਹੋਈਏ। ਇਹ ਜਿਹੜਾ ਕਦੋਂ ਲਾਏ ਤੇ ਕਿਵੇਂ ਲਾਉਣੇ ਸ਼ੁਰੂ ਕੀਤੇ ਜਾਂ ਕਿਉਂ ਇਹ ਲਾਏ ਆ?
ਦੇਖੋ ਜੀ, ਮੈਨੂੰ ਇੱਥੇ ਅੱਠ ਨੌ ਮਹੀਨੇ ਹੋ ਗਏ ਚੌਂਕੀ 'ਚ ਤਾਇਨਾਤ ਹੋਏ ਨੂੰ। ਮੇਰੀ ਆਦਤ ਹੈ ਵੀ ਮੈਂ ਜਿੱਥੇ ਵੀ ਜਿਹੜੀ ਵੀ ਚੌਂਕੀ 'ਚ ਮੈਂ ਜਾਵਾਂ ਤਾਂ ਪਹਿਲਾਂ ਮੇਰੀ ਆਦਤ ਆ ਵੀ ਉਹ ਉੱਥੇ ਵਧੀਆ ਫਲਾਵਰ ਜਿਹੜੇ ਚੰਗੇ ਫਲਾਵਰ ਦੇਖ ਕੇ ਲੈ ਕੇ ਲਾਉਣਾ। ਜਦੋਂ ਵੀ ਮੈਂ ਇਹ ਚੌਂਕੀ 'ਚ ਤੈਨਾਤ ਹੋਇਆ ਸੀ, ਆਉਣ ਸਾਰ ਮੈਂ ਪਹਿਲਾਂ ਇਹ ਪਾਰਕ ਤਿਆਰ ਕੀਤਾ ਔਰ ਇਕੱਲਾ ਪਾਰਕ ਹੀ ਨਹੀਂ, ਹੋਸਪਿਟਲ ਦੀ ਬਾਊਂਡਰੀ ਦੇ ਵਿੱਚ ਜਿਹੜੇ ਵੱਡੇ ਵੱਡੇ ਦਰੱਖਤ ਆ, ਜਿਵੇਂ ਜਾਮਣ, ਅਮਰੂਦ, ਨਿੰਮਾਂ ਵਗੈਰਾ, ਸਾਰੀ ਬਾਊਂਡਰੀ 'ਚ ਇਹ ਮੈਂ ਹੀ ਲਾਈਆਂ, ਮੇਰੇ ਵੱਲੋਂ ਲਾਈਆਂ ਗਈਆਂ। ਇਹ ਮੇਰਾ ਤਾਂ ਸ਼ੌਕ ਹੈ ਇਹ। ਦੇਖੋ ਜੀ, ਜਦੋਂ ਜਿੱਥੇ ਵੀ ਅਸੀਂ ਰਹਿਣਾ ਤਾਂ ਘੱਟੋ ਘੱਟ ਉੱਥੇ ਅਸੀਂ ਵਧੀਆ ਵਾਤਾਵਰਨ 'ਚ ਰਹੀਏ, ਸਾਫ਼ ਸੁਥਰਾ ਵਾਤਾਵਰਨ ਹੋਵੇ, ਦੇਖਣ ਵਾਲੇ ਨੂੰ ਵੀ ਸੁੰਦਰ ਲੱਗੇ। ਔਰ ਮੇਰੇ ਕੋਲ ਤਕਰੀਬਨ ਇੱਥੇ ਦੇਖੋ ਹੋਸਪਿਟਲ ਹੈ ਜਾਂ ਪੁਲਿਸ ਅਫਸਰ ਕੋਲੇ ਕੋਈ ਵੀ ਬੰਦਾ ਜਿਹੜਾ ਹੈਗਾ ਉਹ ਕਿਸੇ ਨਾ ਕਿਸੇ ਕੰਮ ਤੋਂ ਦੁਖੀ ਹੋ ਕੇ ਆਉਂਦਾ।
ਜਦੋਂ ਐਂਟਰੀ ਕਰੇ, ਘੱਟੋ ਘੱਟ ਉਹਨੂੰ ਥੋੜ੍ਹਾ ਬਹੁਤਾ ਉਹਦਾ ਮਨ ਸ਼ਾਂਤ ਹੋ ਜਾਂਦਾ ਹੈ। ਦੇਖੋ, ਜਦੋਂ ਅੰਦਰ ਬੰਦਾ ਆਉਂਦਾ ਤਾਂ ਫਲਾਵਰ ਦੇ ਕੇ ਘੱਟੋ ਘੱਟ ਕੁਛ ਸ਼ਾਂਤੀ ਪੈਦਾ ਹੁੰਦੀ ਹੈ। ਫਿਰ ਉਹ ਮੇਰੇ ਕੋਲ ਆਉਂਦਾ ਤਾਂ ਮੈਂ ਉਹਨੂੰ ਬਿਲਕੁਲ ਸ਼ਾਂਤ ਕਰਕੇ ਉਹਦਾ ਕੰਮ ਹੈ ਜਿਹੜਾ ਕਰਕੇ ਫਿਰ ਤੋਰਦਾ। ਇਨਸਾਨੀਅਤ ਇਨਸਾਨੀਅਤ ਜਿਹੜੀ ਕਹਿੰਦੀ ਹੈ ਵੀ ਤੁਸੀਂ ਹਰ ਇੱਕ, ਚਾਹੇ ਉਹ ਪਸ਼ੂ ਪੰਛੀ ਹੈ, ਪਰਿਆਵਰਨ ਹੈ, ਉਹਨੂੰ ਪਿਆਰ ਕਰਨਾ ਚਾਹੀਦਾ।
ਅ, ਸੋ ਇਹਨਾਂ ਨੇ ਜਿਹੜੀ ਇਹ ਜਾਣਕਾਰੀ ਅ, ਦਿੱਤੀ ਆ। ਅ, ਨਾ- ਚਾਈਨਾ ਡੋਰ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਜਿਹੜਾ ਕਬੂਤਰ ਆ ਉਹ ਚਾਈਨਾ ਡੋਰ ਹੀ ਹੋਣੀ ਆ ਮੇਰੇ ਖਿਆਲ 'ਚ, ਕਿਉਂਕਿ ਦੂਜੀ ਡੋਰ ਸੀ ਉਹਦੇ ਵਿੱਚ ਉਲਝਿਆ ਹੋਇਆ ਸੀ।
ਚਾਈਨਾ ਡੋਰ ਦੇ ਵਿੱਚ ਉਲਝਿਆ ਸੀਗਾ ਜੀ। ਚਾਈਨਾ ਡੋਰ ਇੱਕ ਬਹੁਤ ਹੀ ਮਾੜੀ ਡੋਰ ਹੈ, ਜਿਹੜੀ ਬੜੇ ਐਤਕੀ ਜਿਹੜਾ ਹੈਗਾ ਬਸੰਤ ਵੇਲੇ ਲੋਕਾਂ ਦੀਆਂ ਜਾਨਾਂ ਵੀ ਗਈਆਂ ਵਿੱਚ, ਬਹੁਤ ਨੁਕਸਾਨ ਹੋਇਆ। ਅਤੇ ਜਿਹੜੀ ਚਾਈਨਾ ਡੋਰ ਹੈ, ਦੇਖੋ, ਬਹੁਤ ਹੀ ਮਾੜੀ ਹੈ ਜੀ। ਇਹ ਤਾਂ ਮੈਂ ਤਾਂ ਇਹ ਕਹੂੰਗਾ ਵੀ ਇਹ ਬਿਲਕੁਲ ਹੀ ਬੰਦ ਹੋਣੀ ਚਾਹੀਦੀ ਹੈ, ਕਿਉਂਕਿ ਕਬੂਤਰ ਦੀ ਚਾਈਨਾ ਡੋਰ ਕਰਕੇ ਹੀ ਜਿਹੜੀ ਲੱਤ ਹੈ ਉਹਦਾ ਸਾਰਾ ਮਾਸ ਲਹਿ ਗਿਆ ਸੀ, ਉਹਦੀ ਹੱਡੀ ਬਾਹਰ ਆਈ ਹੋਈ ਸੀ। ਚਾਈਨਾ ਡੋਰ ਬਹੁਤ ਵੱਡਾ ਕਲੰਕ ਹੈ ਜੀ, ਇਹ ਖਤਮ ਹੋਣਾ ਚਾਹੀਦਾ। ਹਾਂ, ਮੈਂ ਹਰ ਇੱਕ ਜਿਹੜੇ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਤੁਸੀਂ ਕਦੇ ਵੀ ਚਾਈਨਾ ਡੋਰ ਨਾ ਵੇਚੋ ਅਤੇ ਨਾ ਖਰੀਦੋ, ਕਿਉਂਕਿ ਬਹੁਤ ਨੁਕਸਾਨਦਾਇਕ ਹੈ।
ਇੱਕ ਜਿਹੜੇ ਮਾਪੇ ਆ, ਚਲੋ ਵੇਚਣ ਵਾਲੇ ਵੀ ਵਪਾਰ ਕਰਦੇ ਆ, ਗਲਤ ਕੰਮ ਆ, ਪਰ ਜਿਹੜੇ ਮਾਪੇ ਲੈ ਕੇ ਦਿੰਦੇ ਆ ਆਪਣੇ ਬੱਚਿਆਂ ਨੂੰ, ਹਾਲਾਂਕਿ ਪਤਾ ਵੀ ਉਹਨੇ ਕਿਸੇ ਨਾ ਕਿਸੇ ਦਾ ਨੁਕਸਾਨ ਕਰਨਾ ਹੁੰਦਾ, ਲੱਗਦਾ ਵੀ ਉਹਨਾਂ ਨੂੰ ਵੀ ਨਹੀਂ ਲੈ ਕੇ ਦੇਣੀ ਚਾਹੀਦੀ?
ਬਿਲਕੁਲ ਜੀ, ਮੈਂ ਤਾਂ ਇਹ ਚਾਹੁੰਦਾ ਵੀ ਜਿਹੜੇ ਨਾਬਾਲਗ ਬੱਚੇ ਹੈ, ਜਿਹੜੇ ਮਾਂ ਬਾਪ ਲੈ ਕੇ ਦਿੰਦੇ, ਤਾਂ ਉਹਨਾਂ ਦੇ ਮਾਂ ਮਾਂ ਬਾਪ 'ਤੇ ਹੀ ਕਾਰਵਾਈ ਹੋਣੀ ਚਾਹੀਦੀ ਹੈ, ਤਾਂ ਕਿ ਜਿਹੜਾ ਅੱਗੇ ਤੋਂ ਕੋਈ ਇਹੋ ਜਿਹਾ ਕ੍ਰਾਈਮ ਨਾ ਹੋਵੇ। ਇਹ ਵੀ ਇੱਕ ਬਹੁਤ ਵੱਡਾ ਕ੍ਰਾਈਮ ਹੈ, ਜਦੋਂ ਕਿਸੇ ਬੰਦੇ ਦੀ ਡੋਰ ਨਾਲ ਜਾਨ ਚਲੀ ਜਾਂਦੀ ਹੈ ਤਾਂ ਬਹੁਤ, ਜਦੋਂ ਡੋਰ ਕਿਸੇ ਦੇ ਗਲ 'ਚ ਜਾਂ ਕਿਤੇ ਵੀ ਫਿਰਦੀ ਹੈ ਤਾਂ ਬਹੁਤ ਜ਼ਿਆਦਾ ਜਿਹੜਾ ਦੁੱਖ ਬਹੁਤ ਜ਼ਿਆਦਾ ਹੁੰਦਾ, ਬਹੁਤ ਜ਼ਿਆਦਾ ਤਕਲੀਫ ਹੁੰਦੀ ਹੈ। ਕਦੇ ਵੀ ਇਹੋ ਜਿਹਾ ਕੰਮ ਨਹੀਂ ਕਰਨਾ ਚਾਹੀਦਾ। ਮਾਂ ਬਾਪ ਨੂੰ ਹੀ ਪਹਿਲਾਂ ਸੋਚਣਾ ਚਾਹੀਦਾ ਵੀ ਸਾਡੇ ਬੱਚੇ ਆ ਜਿਹੜੇ ਚਾਈਨਾ ਡੋਰ ਖਰੀਦਦੇ ਆ ਤਾਂ ਉਹਨਾਂ ਨੂੰ ਲੈ ਕੇ ਨਹੀਂ ਦੇਣੀ ਚਾਹੀਦੀ ਬਿਲਕੁਲ ਵੀ, ਇਹ ਕੰਮ ਬੰਦ ਹੋਣਾ ਚਾਹੀਦਾ ਜੀ।
ਜੇ ਪੌਦਿਆਂ ਦੀ ਗੱਲ ਕੀਤੀ ਹੈ, ਤੁਸੀਂ ਕਿਹਾ ਬਹੁਤ ਸਾਰੇ ਲਾਏ ਆ, ਪਰ ਜਦੋਂ ਪੁਲਿਸ ਕੋਈ ਵੀ ਚੀਜ਼ ਥਾਣੇ 'ਚ ਜਾਂ ਘਰੇ ਲੈ ਕੇ ਆਉਂਦੀ ਹੈ ਤਾਂ ਲੋਕ ਇਹ ਸੋਚਦੇ ਆ ਵੀ ਇਹ ਵੰਗਾਰ ਪਾਈ ਹੋਊ ਤੇ ਇਹਨਾਂ ਨੇ ਫ੍ਰੀ 'ਚ ਕਿਤੋਂ ਲਿਆਂਦੇ ਹੋਣਗੇ।
ਨਹੀਂ ਜੀ, ਇਹ ਲੋਕਾਂ ਦੀ ਸੋਚ ਮਾੜੀ ਹੈ ਜੀ, ਨਹੀਂ ਇਹ ਸੋਚਣਾ ਚਾਹੀਦਾ। ਦੇਖੋ, ਮੈਂ ਇੱਥੇ ਜਿਹੜੇ ਫਲਾਵਰ ਲੈ ਕੇ ਆਇਆ, ਸਾਰੇ ਨਰਸਰੀ 'ਚੋਂ ਖਰੀਦ ਕੇ ਲੈ ਕੇ ਆਂਦੇ ਜੀ, ਔਰ ਇਹ ਆਪਣੀ ਤਨਖਾਹ ਦੇ ਵਿੱਚੋਂ ਲੈ ਕੇ ਲਾਏ ਆ, ਮੈਂ ਨਾ ਕਿ ਕਿਸੇ ਤੋਂ ਕੋਈ ਵਗਾਰ ਪਾ ਕੇ ਲਏ ਆ।
ਇੱਕ ਗੱਲ ਤਾਂ ਹੈ ਵੀ ਜਦੋਂ ਚੌਂਕੀ 'ਚ ਐਂਟਰ ਕਰਦਾ, ਅ, ਉਹਦੇ ਮਨ ਨੂੰ ਇਹ ਸਕੂਨ ਤਾਂ ਮਿਲਦਾ ਵੀ ਇੰਨਾ ਵਧੀਆ ਵਾ, ਜਾਂ ਆਪਾਂ ਕਹਿ ਦਈਏ ਇੱਕ ਇਹ ਮੈਸੇਜ ਦਿੰਦਾ ਵੀ ਜਿਹੜਾ ਚੌਂਕੀ 'ਚ ਇੰਚਾਰਜ ਆ ਜਾਂ ਜਿਹੜੇ ਮੁਲਾਜ਼ਮ ਆ ਉਹ ਇੱਕ ਚੰਗੇ ਇਨਸਾਨ ਨੇ। ਲੱਗਦਾ ਵੀ ਲੋਕਾਂ ਦੇ ਮਨਾਂ 'ਤੇ ਵੀ ਇਹ ਗੱਲ ਅਸਰ ਕਰਦੀ ਹੋਊ।
ਬਿਲਕੁਲ ਕਰਦੀ ਹੈ ਜੀ। ਮੇਰੇ ਕੋਲ ਕੋਈ ਵੀ ਬੰਦਾ ਜਦੋਂ ਕੋਈ ਇਨਸਾਨ ਆਉਂਦਾ ਹੈ ਤਾਂ ਉਹ ਜਦੋਂ ਐਂਟਰੀ ਕਰਦਾ ਉਦੋਂ ਹੀ ਉਹਨੂੰ ਪਤਾ ਲੱਗ ਜਾਂਦਾ ਕੋਈ ਕਿਸੇ ਚੰਗੇ ਬੰਦੇ ਕੋਲ ਚੱਲੇ ਅਸੀਂ। ਔਰ ਮੇਰੀ ਹਰ ਕੋਸ਼ਿਸ਼ ਹੁੰਦੀ ਹੈ ਜੀ ਹਰ ਇੱਕ ਬੰਦੇ ਨੂੰ ਜਿਹੜਾ ਹੈਗਾ ਬੜੇ ਵਧੀਆ ਢੰਗ ਨਾਲ ਉਹਨਾਂ ਨਾਲ ਵਰਤਾਵਾ ਕਰਾਂ। ਅੱਜ ਤੱਕ ਦੇਖੋ ਜੀ, ਮੈਂ ਜਿੱਥੇ ਵੀ ਰਿਹਾ ਤਾਂ ਮੈਂ ਤਾਂ ਕਦੇ ਕਿਸੇ ਬੰਦੇ ਨੂੰ ਨਾਰਾਜ਼ ਨਹੀਂ ਕੀਤਾ। ਕੋਈ ਵੀ ਆਉਂਦਾ ਕਦੇ ਕਿਸੇ ਨਾਲ ਕੋਈ ਮਿਸਬਿਹੇਵ ਨਹੀਂ ਹੈਗਾ। ਵਧੀਆ ਢੰਗ ਨਾਲ ਉਹਨਾਂ ਨੂੰ ਤਸੱਲੀ ਨਾਲ ਉਹਨਾਂ ਦੀ ਗੱਲ ਸੁਣ ਕੇ ਉਹਨਾਂ ਦਾ ਕੰਮ ਕਰਕੇ ਤੋਰੀਦਾ, ਕਿਉਂਕਿ ਪੁਲਿਸ ਕੋਲ ਜਾਂ ਇੱਕ ਡਾਕਟਰ ਕੋਲ ਦੁਖੀਆ ਬੰਦਾ ਹੀ ਆਉਂਦਾ, ਕੋਈ ਸੁਖੀ ਬੰਦਾ ਤਾਂ ਆਉਂਦਾ ਨਹੀਂ। ਅਤੇ ਜੇ ਅੱਗੇ ਪੁਲਿਸ ਅਫਸਰ ਵੀ ਉਹਨਾਂ ਨਾਲ ਮਾੜਾ ਬਿਹੇਵ ਕਰਦਾ ਤਾਂ ਬਹੁਤ ਮਾੜੀ ਗੱਲ ਹੈ। ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਕਹਿਣਾ ਚਾਹੁੰਦਾ ਹਰ ਇੱਕ ਪੁਲਿਸ ਅਫਸਰ ਨੂੰ ਨਰਮ ਰਵੱਈਆ ਕਰਕੇ ਲੋਕਾਂ ਦੇ ਕੰਮ ਕਰਨੇ ਚਾਹੀਦੇ ਹੈ, ਨਾ ਕਿ ਲੋਕਾਂ ਨੂੰ ਜਿਹੜਾ ਹੈਗਾ ਗਲਤ ਟਰੀਟ ਕਰਨ। ਜਿਹੜੀ ਹੈਗੀ ਹੈ ਕਰਪਸ਼ਨ ਹੈ, ਇਹ ਬਿਲਕੁਲ ਖਤਮ ਕਰਨੀ ਚਾਹੀਦੀ ਹੈ। ਕਿਸੇ ਵੀ ਪੁਲਿਸ ਅਫਸਰ ਨੂੰ ਜਿਹੜਾ ਹੈਗਾ ਕਰਪਟ ਨਹੀਂ ਹੋਣਾ ਚਾਹੀਦਾ, ਔਰ ਜਿਹੜੀ ਹੈ ਲੋਕਾਂ ਦੇ ਮਨਾਂ 'ਚੋਂ ਜਿਹੜੀ ਇਹ ਗੱਲ ਵੀ ਕੱਢਣੀ ਚਾਹੀਦੀ ਹੈ, ਪੁਲਿਸ ਅਫਸਰ ਹੈ ਜਿਹੜੇ ਕਰਪਟ ਹੁੰਦੇ ਹੈ। ਤੁਸੀਂ ਚੰਗੇ ਬਣ ਕੇ ਰਹੋ, ਚੰਗੇ ਬਣ ਕੇ ਕੋਈ ਕੰਮ ਕਰੋਗੇ ਤਾਂ ਹੀ ਜਿਹੜੀ ਲੋਕਾਂ ਦੇ ਮਨਾਂ 'ਚ ਤੁਹਾਡੇ ਪ੍ਰਤੀ ਵਧੀਆ ਜਿਹੜੀ ਹੈ ਗੱਲ ਜਾਗੂਗੀ। ਇਸ ਕਰਕੇ ਦੇਖੋ ਜੀ, ਮੈਂ ਹਰ ਇੱਕ ਬੰਦੇ ਨੂੰ ਇਹ ਕਹਿਣਾ ਚਾਹੂੰਗਾ, ਕਰਪਸ਼ਨ ਬਿਲਕੁਲ ਨਹੀਂ ਕਰਨੀ ਚਾਹੀਦੀ, ਕਿਉਂਕਿ ਜਿਹੜਾ ਹੈਗਾ ਪਬਲਿਕ ਹੈ ਇਹ ਮਨ 'ਚੋਂ ਇਹ ਗੱਲ ਕੱਢੇ ਵੀ ਯਾਰ ਕੋਈ ਚੰਗੇ ਬੰਦੇ ਵੀ ਹੈਗੇ।
ਇੱਕ ਮੈਨੂੰ ਐਂ ਦੱਸੋ ਵੀ ਵੀਡੀਓ ਕਿਵੇਂ ਬਣਾ ਲਈ ਤੁਸੀਂ? ਸਾਰੇ ਕੰਮ ਲੱਗੇ ਹੋਏ ਸੀ, ਪਰ ਵੀਡੀਓ ਕਿਸ ਤਰ੍ਹਾਂ ਬਣਾਈ ਗਈ ਤੇ ਵਾਇਰਲ ਕਿਵੇਂ ਹੋ ਗਈ? ਕੌਣ ਸੀ ਬਣਾਉਣ ਵਾਲਾ ਇਹ?
ਦੇਖੋ ਜੀ, ਮੈਂ ਮੈਨੂੰ ਤਾਂ ਪਹਿਲਾਂ ਇਹ ਪਤਾ ਹੀ ਨਹੀਂ ਸੀਗਾ ਵੀ ਵੀਡੀਓ ਵੀ ਬਣੀ ਹੈ, ਕਿਉਂਕਿ ਮੇਰੇ ਨਾਲ ਇੱਕ ਮੁੰਡਾ ਸੰਦੀਪ ਹੈ, ਸਹਾਰਾ ਵਰਕਰ ਹੈ, ਉਹ ਉੱਥੇ ਸਾਡੇ ਕੋਲ ਸੀਗਾ ਜਦੋਂ ਅਸੀਂ ਇਹ ਉਤਾਰ ਰਹੇ ਸੀ। ਮੈਨੂੰ ਪਤਾ ਹੀ ਨਹੀਂ ਸੀਗਾ ਵੀ ਵੀਡੀਓ ਬਣ ਰਹੀ ਆ। ਉਹਨੇ ਵੀਡੀਓ ਬਣਾਈ ਅਤੇ ਉਸੇ ਨੇ ਵਾਇਰਲ ਕੀਤੀ ਹੈ। ਸਾਨੂੰ ਇਹਦੇ ਬਾਰੇ ਪਤਾ ਨਹੀਂ ਸੀ। ਮੈਨੂੰ ਤਾਂ ਬਾਅਦ 'ਚ ਪਤਾ ਲੱਗਿਆ ਜਦੋਂ ਕਿਸੇ ਦੋਸਤ ਦਾ ਫੋਨ ਆਇਆ ਵੀ ਆਹ ਤੁਹਾਡੀ ਜਿਹੜੀ ਵੀਡੀਓ ਹੈ ਉਹ ਟੀ ਵੀ 'ਤੇ ਚੱਲ ਰਹੀ ਹੈ। ਦੇਖੋ ਜੀ, ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਵੀਡੀਓ ਬਣੀ ਹੈ, ਨਾ ਹੀ ਮੈਂ ਕਦੇ ਬਣਾਈ ਹੈ।
ਜਿਸ ਤਰ੍ਹਾਂ ਕਬੂਤਰ ਦੀ ਜਾਨ ਬਚਾਈ ਆ ਜਾਂ ਆਪਾਂ ਪੌਦੇ ਲਾਏ ਆ, ਮਨ ਨੂੰ ਕਿੰਨਾ ਕੁ ਸਕੂਨ ਮਿਲਦਾ? ਛੱਡ ਦੋ ਸਮਾਜ ਨੂੰ ਵੀ ਕੋਈ ਚੰਗਾ ਕਹਿੰਦਾ ਜਾਂ ਨਹੀਂ ਕਹਿੰਦਾ।
ਦੇਖੋ ਜੀ, ਤੁਸੀਂ ਕੋਈ ਵੀ ਚੰਗਾ ਕੰਮ ਕਰਦੇ ਹੋ ਤਾਂ ਤੁਹਾਡਾ ਮਨ ਤਾਂ ਆਪਣੇ ਆਪ ਹੀ ਸ਼ਾਂਤ ਹੋ ਜਾਂਦਾ ਵੀ ਮੈਂ ਕੋਈ ਚੰਗਾ ਕੰਮ ਕੀਤਾ। ਕੋਈ ਵੀਡੀਓ ਵਾਇਰਲ ਕਰਨ ਨਾਲ ਸ਼ਾਂਤੀ ਕੋਈ ਹੋਣੀ ਕੋਈ ਬਹੁਤੀ ਜ਼ਰੂਰੀ ਨਹੀਂ ਹੈਗੀ। ਤੁਹਾਡੇ ਮਨ ਨੂੰ ਸ਼ਾਂਤੀ ਹੋਣੀ ਚਾਹੀਦੀ ਹੈ। ਤੁਸੀਂ ਕੋਈ ਚੰਗਾ ਕੰਮ ਕੀਤਾ ਤਾਂ ਪਰਮਾਤਮਾ ਜ਼ਰੂਰ ਤੁਹਾਡੇ ਵੱਲ ਦੇਖਦਾ ਵੀ ਯਾਰ ਉਹ ਬੰਦੇ ਨੇ ਕਦੇ ਕਦੇ ਨਾ ਕਦੇ ਤੁਹਾਡੇ ਜਿਹੜਾ ਹੈਗਾ ਚੰਗਾ ਕੰਮ ਕੀਤਾ, ਕੋਈ ਪੁੰਨ ਕੀਤਾ, ਕਦੇ ਨਾ ਕਦੇ ਤੁਹਾਡੇ ਅੱਗੇ ਜ਼ਰੂਰ ਆਊਗਾ ਜੀ। ਚੰਗਾ ਕੰਮ ਕਰਨਾ ਚਾਹੀਦਾ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਚੌਂਕੀ ਇੰਚਾਰਜ ਧਰਮ ਸਿੰਘ, ਜਿਹੜੇ ਸਿਵਲ ਹਸਪਤਾਲ ਚੌਂਕੀ ਦੇ ਇੰਚਾਰਜ ਨੇ, ਜਿਨ੍ਹਾਂ ਵੱਲੋਂ ਤੁਸੀਂ ਮੈਂ ਤੁਹਾਨੂੰ ਤਸਵੀਰਾਂ ਵੀ ਦਿਖਾਈਆਂ ਵੀ ਜਿਹੜੇ ਪੌਦੇ ਉਹ ਕਿੰਨੇ ਵਧੀਆ ਤਰੀਕੇ ਨਾਲ ਲਾਏ ਹੋਏ ਆ, ਤੇ ਜਦੋਂ ਬੰਦਾ ਐਂਟਰ ਕਰਦਾ ਤੇ ਉਹਦੇ ਮਨ ਨੂੰ ਖੁਸ਼ੀ ਮਿਲਦੀ ਆ। ਔਰ ਉਹਨਾਂ ਨੇ ਬੀਤੇ ਜਿਹੜੇ ਕੱਲ੍ਹ ਉਹਨਾਂ ਦੀ ਜਿਹੜੀ ਵੀਡੀਓ ਵਾਇਰਲ ਹੋਈ ਕਬੂਤਰ ਦੀ, ਬਹੁਤ ਹੀ ਸਾਰਿਆਂ ਦੇ ਮਨ ਨੂੰ ਦੇਖ ਕੇ ਤਾਂ ਬੜਾ ਵਧੀਆ ਲੱਗਦਾ ਵੀ ਇੱਕ ਕਬੂਤਰ ਦੀ, ਇੱਕ ਜਾਨਵਰ ਦੀ ਜਾਨ ਬਚਾਈ। ਉਹਨਾਂ ਨੇ ਚਾਈਨਾ ਡੋਰ ਦੇ ਮਾਮਲੇ ਵਿੱਚ ਵੀ ਕਿਹਾ ਵੀ ਮਾਪਿਆਂ ਨੂੰ ਵੀ ਨਹੀਂ ਲੈ ਕੇ ਦੇਣੀ ਚਾਹੀਦੀ, ਤੇ ਪੁਲਿਸ ਅਧਿਕਾਰੀਆਂ ਨੂੰ ਵੀ ਉਹਨਾਂ ਨੇ, ਜਿਹੜੇ ਹੋਰ ਅਫਸਰ ਨੇ, ਉਹਨਾਂ ਨੂੰ ਕਿਹਾ ਕਿ ਇਸ ਤਰ੍ਹਾਂ ਦੇ ਕੰਮ ਕਰਨੇ ਚਾਹੀਦੇ ਤਾਂ ਕਿ ਸਮਾਜ 'ਚ ਤਾਂ ਇੱਕ ਚੰਗਾ ਮੈਸੇਜ ਵੀ ਜਾਵੇ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।